ਮਿਰਚ ਪਾਉਣੀ ਇਹ ਚ? ਹੋਰ ਪਾਉਣੀ ਨਹੀਂ ਪਾਉਣੀ।
ਮਿਰਚ ਪਾਈ ਦੀ ਹੈ ਦੱਸ।
ਮੈਂ ਕਿਹਾ ਕੀ ਪਤਾ ਨਾ ਉੱਲ ਲੱਗਿਆ ਚੌਦਾਂ ਹੀ ਛੱਡਿਆ।
ਓਏ, ਸਾਈਕਲ ਤੇ ਵੱਜੀ ਕੁੜੀ।
ਹਾਂਜੀ, ਸਵਾਗਤ ਆ ਜੀ ਤੁਹਾਡਾ ਆਪਣਾ ਚੈਨਲ ਸਹਿਜ ਜਸ ਬਲੌਗ ਵਿੱਚ ਸਵਾਗਤ ਆ ਜੀ। ਤੇ ਅੱਜ ਅਸੀਂ ਤੁਹਾਨੂੰ ਬਣਾ ਕੇ ਦਿਖਾਉਣ ਲੱਗੇ ਆ ਜੀ ਮਕਰੋਨੀ। ਤੇ ਇੱਦਾਂ ਸਾਰਿਆਂ ਨੇ ਬਲੌਗ ਨਾਲ ਬਣੇ ਰਹੋ। ਤੇ ਜੱਸੂ ਥੱਲੇ ਡਿੱਗ ਗਈ ਆ, ਜੱਸੂ ਡਿੱਗੀ ਇਦਾਂ ਆ ਕਿ ਚੱਕਰ ਪਿਆ ਆ, ਉਹ ਪੈਰ ਫਸ ਗਿਆ ਤੇ ਸਾਈਕਲ 'ਚ ਵੱਜੀ ਆ।
ਰਿਮੋਟ ਚੱਕ ਲੈ, ਰਿਮੋਟ। ਆ ਰਿਮੋਟ ਆ।
ਤੇ ਸਹਿਜ ਕਰ ਰਹੀ ਆ ਪੁੱਠੇ ਕੰਮ ਸਾਰੇ ਜਿੰਨੇ ਵੀ ਆ।
ਗੱਡੀ ਚ ਰੱਖ ਦੇ, ਗੱਡੀ ਚ।
ਮੈਂ ਹੁਣ ਮਕਰੋਨੀ ਬਣਾਉਣ ਲੱਗਾ ਤੇ ਇਹਨਾਂ ਨੇ ਇੱਧਰ ਲਗਾਈ ਹੈਗੀ ਮਹਿੰਦੀ। ਇਹ ਮਹਿੰਦੀ ਕਰਨ ਦੇ ਸਾਰਾ ਕੰਮ ਕਰਨਾ ਪੈਂਦਾ ਮੈਨੂੰ। ਮੈਂ ਹੁਣ ਆਪਣਾ ਜਿਹੜਾ ਕੰਮ ਆ ਉਹ ਕਰ ਲਵਾਂ, ਡਿਊਟੀ ਪੂਰੀ। ਤੇ ਤੁਸੀਂ ਇੱਦਾਂ ਸਾਰਿਆਂ ਨੇ ਬਲੌਗ ਨਾਲ ਬਣੇ ਰਹੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਮੈਂ ਉਹਨਾਂ ਚਿਰ ਕੱਟ ਲਵਾਂ ਪਿਆਜ਼, ਤੇ ਪਿਆਜ਼ ਕੱਟ ਕੇ ਤੜਕਾ ਲਾ ਕੇ ਤੇ ਬਣਾ ਲਵਾਂ।
ਪਾਪਾ, ਮੇਰੀ ਸੁੱਕ ਗਈ ਮਹਿੰਦੀ।
ਕਿੱਥੇ ਆ ਦਿਖਾ।
ਮੈਂ ਸੁੱਕ ਗਈ।
ਆਹ ਇਹਨੇ ਲਗਾਈ ਆ ਮਹਿੰਦੀ, ਤੇ
ਮੈਂ ਆ ਪਿੱਛੇ ਵੀ ਲਗਾਉਣੀ ਸੀ ਤੇ ਇੱਥੋਂ ਤੇ।
ਪਿੱਛੇ ਵੀ ਲਗਾਉਣੀ ਸੀ ਕਹਿੰਦੀ, ਤੇ ਉਹ ਪਿਛਲੇ ਸਾਈਡ ਹੱਥਾਂ ਤੇ ਲਗਾਉਣੀ ਸੀਗੀ ਤੇ ਉਹ ਲੱਗੀ ਨਹੀਂ ਹੈਗੀ।
ਹੂੰ ਮੈਂ ਲਗਾਈ ਨਹੀਂ ਕਿਉਂਕਿ ਮੈਨੂੰ ਸਾਰਾ ਕੰਮ ਉਹ ਨਿੱਕਾ ਚਾਹ ਨਹੀਂ ਪੈਂਦੀ ਆ ਨਾ ਤੈਨੂੰ ਤਾਂ।
ਹੂੰ ਤੇਰੇ ਹੱਥ ਫ੍ਰੀ ਚਾਹੀਦੇ ਨਾ ਫਿਰ ਇਦਾਂ ਨਾ ਤੂੰ ਕੰਮ ਕਰਨੇ ਹੁੰਦੇ ਸਾਰੇ ਘਰ ਦੇ, ਆਟਾ ਗੁੰਨਣਾ, ਰੋਟੀ ਬਣਾਉਣੀ, ਸਾਰਾ ਕੁਝ ਕਰਨਾ ਹੁੰਦਾ, ਇਸ ਕਰਕੇ ਵੈਰੀ ਗੁੱਡ, ਸ਼ਾਬਾਸ਼।
ਹਾਂ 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 ਇੱਕ ਹੱਥ ਨਹੀਂ ਲਗਾਈ ਮੈਂ।
ਤੇ ਦਾਦੀ ਇਹਨਾਂ ਦੀ ਗਈ ਆ ਜੀ ਵਾਂਢੇ, ਤੇ ਉਹਨਾਂ ਨੇ ਸ਼ਾਇਦ ਕੱਲ ਪਰਸੋਂ ਤੱਕ ਆ ਜਾਣਗੇ।
ਹੂੰ ਸ਼ਾਇਦ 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 ਮਕਰੋਨੀ ਬਣਾ ਲਈ।
ਤੇ ਅਮਨ ਹੁਣਾਂ ਨੇ ਲਗਾਈ ਆ ਮਹਿੰਦੀ ਤੇ ਕੜੀ, ਤੇ ਕੜੀ ਪਈ ਸੀ ਕਹਿੰਦੇ ਉਹਦੇ ਨਾਲ ਖਾ ਲਓ, ਕੜੀ ਦੇ ਨਾਲ। ਬਟ ਹੁਣ ਮੈਂ ਮਕਰੋਨੀ ਬਣਾ ਕੇ ਦੇਣ ਲੱਗਾ ਇਹਨਾਂ ਨੂੰ, ਤੇ ਡੈਡੀ ਹੁਣੀ ਵੀ ਖਾ ਲੈਣਗੇ ਤੇ ਮੈਂ ਵੀ ਖਾ ਲੂੰਗਾ, ਸਾਰਿਆਂ ਨੇ ਆਪਾਂ ਖਾ ਲਵਾਂਗੇ।
ਪਾਪਾ ਬਣਾਉਣ ਨਹੀਂ,
ਤੇ
ਮੰਮਾ ਨੂੰ ਮੇਰੇ ਹੱਥ, ਮੈਂ ਆਪੂ ਹੱਥ ਹੱਥ ਨਾਲ ਖਿਲਾਉਂਗੀ ਮੰਮਾ ਨੂੰ।
ਹਾਂ, ਮੈਂ ਹੁਣ ਬਣਾ ਲਵਾਂ,
ਬਣਾ ਲਓ।
ਚਲੋ ਬਣਾਉਣ ਲੱਗਾ ਮੈਂ।
ਮੈਂ ਕੋਈ
ਤੇ ਆ ਜੇ ਆਪਾਂ ਕੱਟ ਲਿਆ ਪੈਕਟ, ਤੇ ਹੁਣ ਆਪਾਂ ਤੁਸੀਂ ਇੱਦਾਂ ਕਰੋ, ਉੱਥੋਂ ਪਿਆਜ਼ ਚੱਕ ਤੇ ਫਰਾਈ ਪੈਨ ਨੂੰ ਆਪਾਂ ਧੋ ਲੈਂਦੇ ਹਾਂ।
ਪਿਆਰ ਕਿੰਨੇ ਪੈ
ਪਿਆਜ਼ ਇੱਕ ਚੱਕ ਲਾ ਵਧੀਆ ਜਿਹਾ।
ਚੱਕ ਲਿਆ।
ਤੇ ਫਰਾਈ ਪੈਨ ਨੂੰ ਹੁਣ ਮੈਂ ਚੰਗੀ ਤਰ੍ਹਾਂ ਧੋ ਲੈਣਾ ਆ।
ਅਲੇ ਪਾਪਾ।
ਤੇ ਇੱਧਰ ਆਪਾਂ ਹੁਣ ਪਾਣੀ ਪਾ ਲਈਏ ਤੇ ਪਾਣੀ ਨੂੰ ਕਰ ਲੈਂਦੇ ਆ ਫਰਾਈ। ਪਾਣੀ ਨੂੰ ਉਬਾਲ ਕੇ ਤੇ ਇਹਦੇ ਵਿੱਚ ਆਪਾਂ ਹੁਣ ਜਿਹੜੀ ਮਕਰੋਨੀ ਆ ਉਹ ਸਾਰੀ ਸਿੱਟ ਲੈਣੀ ਆ, ਤੇ ਜਿਹੜੀ ਆ ਫਰਾਈ ਹੋ ਜੂਗੀ, ਉਹ ਕੀ ਕਹਿੰਦੇ ਹੁੰਦੇ ਉਹਨੂੰ, ਅਪਲਾਈ ਹੋ ਜੂਗੀ ਥੋੜ੍ਹੀ। ਤੇ ਇਹਦੇ ਵਿੱਚ ਆਪਾਂ ਹੁਣ ਪਾ ਲੈਂਦੇ ਆ, ਆਹ ਕਰਤਾ ਔਨ, ਆਹ ਚੱਕੀ ਆਪਾਂ ਮਕਰੋਨੀ ਤੇ ਆਪਾਂ ਸਿੱਟ ਦੇਣੀ ਵਿੱਚ ਸਾਰੀ। ਆਹ ਸਿੱਟ ਦਿੱਤੀ ਵਿੱਚ ਸਾਰੀ ਮਕਰੋਨੀ, ਠੀਕ ਆ ਜੀ। ਇਹ ਇਹਦੇ ਵਿੱਚ ਹੁਣ ਆਪਾਂ ਕਰ ਦੇਣਾ ਇਹਨੂੰ ਚਾਲੂ, ਇਹ ਬਣ ਰਹੀ ਆ। ਇਹਦੇ ਵਿੱਚ ਕਹਿੰਦੇ ਕਿ ਜੇਕਰ ਤੁਸੀਂ ਬਣਾਉਣੀ ਹੈਗੀ ਮੁਲਾਇਮ ਤੇ ਆਪਾਂ ਸਰਸੋਂ ਦਾ ਤੇਲ ਜਿਹੜਾ ਇੱਦਾਂ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਪਾ ਦੇਣਾ ਆ, ਉਹਦੇ ਨਾਲ ਜਿਹੜੀ ਇਹ ਚਿਪਕਣੀ ਨਹੀਂ ਹੈਗੀ। ਜੇ ਚਿਪਕ ਜਾਂਦੀ ਨਾ, ਚਿਪਕਣੀ ਨਹੀਂ ਹੈਗੀ। ਇਹ ਆਈਡੀਆ ਥੋੜ੍ਹਾ ਡਿਫਰੈਂਟ ਹੈਗਾ। ਇਹ ਆਹ ਦੇਖੋ ਜੀ, ਆਪਾਂ ਇਹ 'ਚ ਪਾ ਦੇਣਾ ਥੋੜ੍ਹਾ ਜਿਹਾ ਤੇਲ। ਜ਼ਿਆਦਾ ਪੈ ਗਿਆ, ਬਹੁਤ ਜ਼ਿਆਦਾ ਪੈ ਗਿਆ ਤੇਲ, ਥੋੜ੍ਹਾ ਪਾਉਣਾ ਆ, ਜ਼ਿਆਦਾ ਪੈ ਗਿਆ ਮੇਰੇ ਕੋਲੋਂ, ਕਿਉਂਕਿ ਢੱਕਣ ਦਾ ਜਿਹੜਾ ਉਹ ਹੈਗਾ ਨਾ ਸੁਰਾਖ ਜ਼ਿਆਦਾ ਵੱਡਾ ਕੀਤਾ ਆ, ਇਸ ਕਰਕੇ ਹੁਣ ਆਪਾਂ ਇਹਨੂੰ ਬਣਾ ਲੈਣੀ, ਇਹਦੇ ਚ ਪਾਤਾ ਉਹ ਤੇਲ। ਇਸ ਤੋਂ ਬਾਅਦ ਅਸੀਂ ਕੱਟਣਗੇ ਇੱਧਰ ਪਿਆਜ਼। ਆ ਪਿਆਜ਼ ਕੱਟਣਗੇ, ਤੁਸੀਂ ਪਰੇ ਹੋ ਜਾਓ ਮਹਿੰਦੀ ਲੈ ਕੇ ਆਪਣੀ। ਇਹਨਾਂ ਨੇ ਲਗਾਈ ਇੱਧਰ ਮਹਿੰਦੀ। ਹਾਏ ਵੇ, ਐਦਾਂ ਬਰਬਾਦੀ ਕਰਦੀ ਤੂੰ ਕੱਲੀ ਕੱਲੀ ਚੀਜ਼। ਅੱਜ ਸਾਹਮਣੇ ਪਤਾ ਲੱਗ ਹੀ ਗਿਆ।
ਹੂੰ।
ਮੇਰੇ ਸਾਹਮਣੇ ਇੰਨੀ ਬਰਬਾਦੀ ਹੈ ਤਾਂ ਵਿੱਚ ਪਿੱਠ ਪਿੱਛੇ ਕਿੰਨੀ ਬਰਬਾਦੀ ਕਰਦੀ ਹੋਊਗੀ, ਹੈਂ ਦੱਸ।
ਕੁੜੀ ਚੁੱਪ ਕਰਾਵੋ ਬਰਬਾਦੀ।
ਮੂੰਹ ਤੇ ਇੰਨੀ ਬਰਬਾਦੀ, ਪਿੱਠ ਪਿੱਛੇ ਕਿੰਨੀ ਬਰਬਾਦੀ ਕਰਦੀ ਹੋਊਗੀ। ਆਹ ਦੇਖੋ ਜੀ ਚਿਹਰਾ ਚੰਗੀ ਤਰ੍ਹਾਂ ਦੇਖ ਲਓ ਇਹਦਾ ਚਿਹਰਾ। ਇਹ ਚਿਹਰਾ ਆ ਬਰਬਾਦੀ ਕਰਨ ਵਾਲਾ, ਤੇ ਇਹੀ ਬਰਬਾਦੀ ਜੋੜਨ ਵਾਲਾ ਹੈ, ਇਹੀ ਕਰਨ ਵਾਲਾ ਹੈ। ਨਹੀਂ ਨਹੀਂ, ਬਹੁਤ ਵਧੀਆ ਕੰਮ ਕਰਦੀ ਹੈ ਇਹ, ਬਰਬਾਦੀ ਨਹੀਂ ਕਰਦੀ। ਇਹ ਤਾਂ ਪਾਣੀ ਨਾਲ ਵੀ ਤੜਕਾ ਲਾ ਲੈਂਦੀ ਆ ਤੇ ਬਹੁਤ ਚੰਗੀ ਹੈ ਮੇਰੀ ਘਰ ਵਾਲੀ। ਇਹਦੇ ਨਾਲ ਹੁਣ ਦੇਖੋ ਜੀ ਹੱਸਣ ਲੱਗ ਪਈ ਹੁਣ। ਆਹ ਜਿਹੜਾ ਬਾਜਾ ਜਿਹੜਾ ਰੋਂਦਾ ਹੀ ਰਹਿੰਦਾ ਹਰ ਵੇਲੇ।
ਇਹ ਮੈਨੂੰ ਕਹਿੰਦੀ ਚੱਕ, ਮੈਂ ਕੀ ਕਰਾਂ?
ਚੱਕ ਲਾ ਤਾਂ ਉਹਨੂੰ ਮੋਢੇ ਨਾਲ ਲਾ ਲਾ ਤਾਂ ਬਸ ਇੰਨੀ ਗੱਲ ਸੀ ਸਾਰੀ, ਐਵੇਂ ਰਵਾਈ ਜਾਨੀ ਇਹਨੂੰ। ਦੇਖਿਓ ਜੀ, ਇਹਦੇ ਵਿੱਚ ਕਹਿੰਦੇ ਚਿੱਟਾ ਜਿਹਾ ਹੁੰਦਾ, ਉਹ ਕਹਿੰਦੇ ਕੱਟ ਕੱਢ ਦਈਦਾ ਵਿੱਚੋਂ, ਪਤਾ ਨਹੀਂ ਹੁਣ ਮੈਨੂੰ ਵੀ ਇੱਦਾਂ ਹੀ ਪਤਾ ਲੱਗਿਆ ਸੀ ਕਿਤੇੋਂ। ਤੇ ਚਿੱਟਾ ਜਿਹਾ ਕਹਿੰਦੇ ਨਹੀਂ ਸਹੀ ਹੁੰਦਾ ਸਿਹਤ ਵਾਸਤੇ। ਤੇ ਬਾਕੀ ਦੱਸਿਓ ਤੁਸੀਂ ਕਮੈਂਟ ਬਾਕਸ ਵਿੱਚ, ਪਿਆਜ਼ ਜਿਹੜਾ ਵਿੱਚ ਚਿੱਟਾ ਜਿਹਾ ਹੁੰਦਾ ਉਹ ਕੱਢ ਦਈਏ ਕਿ ਨਹੀਂ ਕੱਢੀਏ, ਜ਼ਰੂਰ ਦੱਸਿਓ। ਤੇ ਇੱਧਰ ਜਿਹੜੀ ਸਾਡੀ ਮਕਰੋਨੀ ਆ ਥੋੜ੍ਹੀ ਫਰੈਸ਼ ਹੋ ਰਹੀ ਆ, ਹਜੇ ਤੱਕ ਮੁਗਲੈਲ ਵਿੱਚ ਪਾਇਆ ਜਿਹੜਾ, ਤੇ ਉਹਦੇ ਨਾਲ ਥੋੜ੍ਹੀ ਅਪਡੇਟ ਆਊਗੀ ਇਹਦੀ। ਹਜੇ ਤੱਕ ਇਹਦੀ ਜਿਹੜੀ ਆ ਪ੍ਰੋਸੈਸਿੰਗ ਚੱਲ ਰਹੀ ਆ, ਅਪਡੇਟ ਨਹੀਂ ਆਈ ਹਜੇ ਤੱਕ ਇਹਦੀ। ਹਜੇ ਤੱਕ ਇਹ ਹੋ ਰਿਹਾ ਜੀ, ਅਪਲੋਡ ਹੋ ਰਿਹਾ ਤੱਕ। ਤੇ
ਪਾਪਾ, ਤੇਲ ਲਿਓ, ਮੈਨੂੰ ਜ਼ਿਆਦਾ ਚੜਨੀ ਹੈ ਤੇਲ। ਹੈ, ਤੇਲ ਲਿਓ।
ਮੈਂ ਕੰਮ ਕਰਨ ਦੇ ਆ, ਮੇਰੇ ਲਾਗੇ ਡਰਾਮੇ ਨਾ ਕਰੋ, ਤੇਲ ਦੇ ਦਿਓ, ਉਹ ਦੇ ਦਿਓ।
ਪਾਪਾ, ਦੇਖ ਲਓ।
ਇੱਧਰ ਮੈਂ ਕੱਟ ਰਿਹਾ ਪਿਆਜ਼। ਲਓ ਜੀ, ਪਿਆਜ਼ ਆਪਾਂ ਕੱਟ ਲਏ ਆ, ਪਿਆਜ਼ ਨੂੰ ਲਾਵਾਂਗੇ ਤੜਕਾ। ਤੇ ਜਿਹੜੇ ਵਿੱਚ ਤੜਕਾ ਲਾਉਣਾ ਉਸ ਬਰਤਨ ਨੂੰ ਮੈਂ ਕਰ ਲੈਣਾ, ਧੋ ਲੈਣਾ ਆ ਥੋੜ੍ਹਾ, ਤੇ ਉਹਦੇ ਵਿੱਚ ਤੜਕਾ ਲਗਾ ਕੇ ਤੇ ਫਿਰ ਮੈਂ ਰੈਡੀ ਕਰਦਾ ਆ ਤੇ ਤੁਹਾਨੂੰ ਸਾਰਾ ਪ੍ਰੋਸੈਸ ਦੱਸੂੰਗਾ। ਤੁਸੀਂ ਇੱਦਾਂ ਹੀ ਵੀਡੀਓ ਦੇ ਨਾਲ ਬਣੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਜੇ ਤੁਹਾਡੇ ਕੁਛ ਅਲੱਗ ਤਰੀਕਾ ਆ ਤਾਂ ਸਾਨੂੰ ਤੁਸੀਂ ਦੱਸ ਸਕਦੇ ਆ ਕਮੈਂਟ ਬਾਕਸ ਦੇ ਵਿੱਚ। ਤੇ ਇੱਧਰ ਆਪਾਂ ਬਣਾ ਰਹੇ ਆ, ਥੋੜ੍ਹਾ ਉਬਾਲਾ ਆ ਰਿਹਾ ਆ। ਤੇ ਬਾਕੀ ਜੇ ਕਿਸੇ ਨੇ ਚੈਨਲ ਕ੍ਰੀਏਟ ਕਰਨਾ ਆ, ਕੁਛ ਵੀ ਚੈਨਲ ਬਾਰੇ ਇਨਫੋਰਮੇਸ਼ਨ ਲੈਣੀ ਆ, ਤੇ ਉਹ ਵੀ ਤੁਸੀਂ ਇਹਦੇ ਵਿੱਚ ਕਮੈਂਟ ਕਰ ਸਕਦੇ ਆ। ਨਾਲ ਨਾਲ ਆਪਾਂ ਹੈਲਪ ਵੀ ਕਰਾਂਗੇ ਤੁਹਾਡੀ। ਜਿਨ੍ਹਾਂ ਨੇ ਜਿਹੜੇ ਚਾਹੁੰਦੇ ਆ ਅਸੀਂ ਬਲੌਗ ਬਣਾਉਣਾ ਤੇ ਉਹਨਾਂ ਦੀ ਆਪਾਂ ਹੈਲਪ ਵੀ ਕਰਾਂਗੇ, ਤੇ ਤੁਸੀਂ ਕਮੈਂਟ ਬਾਕਸ ਵਿੱਚ ਦੱਸ ਸਕਦੇ ਹੋ ਤੇ ਤੁਹਾਨੂੰ ਆਪਾਂ ਟਿਪਸ ਦੇ ਦਾਂਗੇ। ਤੇ ਚਲੋ ਬਣੇ ਰਹੋ ਇੱਦਾਂ ਹੀ ਬਲੌਗ ਦੇ ਨਾਲ। ਲਓ ਜੀ, ਇਹਦੇ ਤੇਲ ਥੋੜ੍ਹਾ ਸਾਡਾ ਜ਼ਿਆਦਾ ਜਲ ਗਿਆ, ਮੇਰਾ ਧਿਆਨ ਥੋੜ੍ਹਾ ਇੱਧਰ ਭਟਕ ਗਿਆ ਸੀਗਾ, ਤੇਲ ਜਿਹੜਾ ਜ਼ਿਆਦਾ ਜਲ ਗਿਆ ਹੈ। ਤੇ ਇੱਕ ਮਿੰਟ ਵੇਟ ਕਰੋ ਥੋੜ੍ਹਾ, ਹੁਣ ਜ਼ਿਆਦਾ ਕੰਮ ਖਰਾਬ ਜਿਹਾ ਹੋ ਗਿਆ। ਹੁਣ ਪਿਆਜ਼ ਪਾਉਣ ਇਹਦੇ ਵਿੱਚ, ਠੀਕ ਹੈ ਜੀ, ਆਹ ਪਾ ਦਿੱਤੇ ਪਿਆਜ਼। ਸਾਰੇ ਪਿਆਜ਼ ਆਪਾਂ ਜਿਹੜੇ ਇਹਦੇ 'ਚ ਪਾ ਦੇਣੇ ਆ ਜਿੰਨੇ ਕੱਟੇ ਆ। ਇੱਕ ਪਿਆਜ਼ ਕੱਟਿਆ ਉਹਦਾ ਵੱਡਾ ਜਿਹਾ, ਇਹਦੇ 'ਚ ਪਾ ਕੇ ਆਹ ਲਓ।
ਠੀਕ ਹੈ ਜੀ, ਇਹਨੂੰ ਰੱਖ ਦਿੱਤਾ ਇੱਥੇ। ਆਹ ਦੇਖੋ ਜੀ, ਆਪਾਂ ਇਹਨਾਂ ਨੂੰ ਹੁਣ ਲਗਾ ਦੇਣਾ ਹੈਗਾ ਤੜਕਾ। ਤੜਕੇ ਵਿੱਚ ਆਪਾਂ ਜੋ ਜੋ ਪਾਉਣਾ ਉਹ ਆਪਾਂ ਨਿਗਾਹ ਕਰਾ ਦਾਂਗੇ ਤੁਹਾਨੂੰ। ਤੇ ਤੇਲ ਸਾਡੇ ਤੋਂ ਥੋੜ੍ਹਾ ਜ਼ਿਆਦਾ ਜਲ ਗਿਆ ਕਿਉਂਕਿ ਮੇਰਾ ਧਿਆਨ ਥੋੜ੍ਹਾ ਉੱਧਰ ਹੋ ਗਿਆ ਸੀਗਾ। ਤੇ ਅਮਨ ਹੁਣਾਂ ਤੇ ਲੱਗੀ ਆ ਮਹਿੰਦੀ, ਤੇ ਜਿਹੜਾ ਘਰ ਦਾ ਸਮਾਨ ਉਹ ਮੈਨੂੰ ਬਣਾਉਣਾ ਪੈਣਾ ਹੁਣ। ਤੇ ਤੁਸੀਂ ਇੱਦਾਂ ਵਲੋਗ ਨਾਲ ਬਣੇ ਰਹੋ, ਲਾਸਟ ਪ੍ਰੋਸੈਸ ਤੁਹਾਨੂੰ ਦਿਖਾ ਲਾਂਗੇ ਸਾਰਾ ਤੇ ਰਿਵਿਊ ਵੀ ਲਵਾਂਗੇ ਸਾਰਿਆਂ ਦੇ, ਕੀ ਕੀ ਕਹਿਣ ਆ ਸਾਰੇ ਜਣੇ, ਡੈਡੀ ਹੋਣੀ, ਮੰਮੀ ਹੋਣੀ ਤੇ ਅਮਨ ਹੋਣੀ ਤੇ ਬੱਚੇ, ਦੇਖਦੇ ਕੀ ਰਿਵਿਊ ਦਿੰਦੇ ਆ। ਮੈਂ ਉਹਨਾਂ ਚਿਰ ਸਮਾਨ ਵਿੱਚ ਪਾ ਲਵਾਂ। ਆਹ ਦੇਖੋ ਜੀ, ਆਪਾਂ ਇਹਦੇ ਵਿੱਚ ਪਾ ਦੇਣਾ ਹੈਗਾ ਇੰਨਾ ਕੁ ਪਾਉਣਾ ਨਮਕ, ਇੰਨਾ ਕੁ ਪਾਤਾ ਨਮਕ, ਥੋੜ੍ਹਾ ਜਿਹਾ ਹੋਰ ਪਾ ਦੇਣਾ ਨਮਕ, ਇੰਨਾ ਕੁ ਪਾ ਦਿੰਦੇ ਨਮਕ। ਨਮਕ ਮੈਨੂੰ ਲੱਗਦਾ ਘੱਟ ਹੋਣਾ ਵਿੱਚ। ਤੇ ਆਹ ਪਾਤਾ ਨਮਕ, ਆਹ ਪਾਉਣੀ ਹਲਦੀ, ਹਲਦੀ ਥੋੜ੍ਹੀ ਜ਼ਿਆਦਾ ਪਾ ਦਿੰਦੇ ਹਾਂ। ਤੇ ਹੋਰ ਇਹਦੇ ਵਿੱਚ ਕੀ ਕੀ ਹੈਗਾ ਸਾਡੇ ਤੋਂ, ਆਹ ਪਤਾ ਨਹੀਂ ਕੀ ਹੈ, ਐਮ ਡੀ ਐਚ ਦਾ ਕੁਛ ਹਲਕਾ ਜਿਹਾ ਪਾਉਂਦੇ ਹਾਂ ਜੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਥੋੜ੍ਹਾ ਘੁਮਾ ਦਿੰਦੇ ਹਾਂ, ਪ੍ਰੋਸੈਸ ਥੋੜ੍ਹਾ ਹੋ ਜੂਗਾ ਇੱਦਾਂ। ਗੈਸ ਮੈਨੂੰ ਘੱਟ ਲੱਗਦਾ ਹੋਇਆ ਲੱਗਦਾ, ਪਿਆਜ਼ ਹੋਏ ਨਹੀਂ, ਕਿੰਨਾ ਟਾਈਮ ਹੋ ਗਿਆ। ਤੇ ਹੁਣ ਹੋਣਗੇ ਪਿਆਜ਼। ਹਲਦੀ, ਮਿਰਚ ਮਸਾਲਾ ਪਾ ਦਿੱਤਾ ਆ। ਤੇ ਮਿਰਚ ਇਹਨਾਂ ਨੇ ਪਤਾ ਨਹੀਂ ਖਾਣੀ ਕਿ ਨਹੀਂ ਖਾਣੀ, ਮਿਰਚ ਦਾ ਪਤਾ ਕਰ ਦਿੰਦਾ। ਜੇ ਕਹਿਣਗੇ ਤਾਂ ਮਿਰਚ ਵਿੱਚ ਪਾ ਦਾਂਗੇ, ਨਹੀਂ ਤਾਂ ਫਿਰ ਰਹਿਣ ਦਾਂਗੇ। ਬਾਕੀ ਮਿਰਚ ਦਾ ਪਾਉਣ ਦਾ ਵਿੱਚ ਕੋਈ ਬੈਨੀਫਿਟ ਤਾਂ ਨਹੀਂ ਹੈਗਾ। ਸੱਚ ਮਿਰਚ ਤਾਂ ਖਾਂਦੇ ਤਾਂ ਘੱਟ ਹੀ ਆ ਸਾਡੇ, ਮਿਰਚ ਆਪਾਂ ਘੱਟ ਹੀ ਖਾਈ ਦੀ ਕਿਉਂਕਿ ਨੁਕਸਾਨ ਮਿਰਚ ਦੇ ਬਹੁਤ ਜ਼ਿਆਦਾ ਆ। ਤੁਸੀਂ ਵੀ ਘੱਟ ਖਾਇਆ ਕਰੋ ਮਿਰਚਾਂ, ਲਾਲ ਮਿਰਚ ਤਾਂ ਬਿਲਕੁਲ ਹੀ ਬੰਦ ਕਰ ਦਿਓ ਨਾ। ਇਹ ਸਾਡੇ ਅਮਨ ਹੀ ਖਾਂਦੀ ਜ਼ਿਆਦਾ ਮਿਰਚ, ਬਾਕੀ ਤਾਂ ਨਹੀਂ ਖਾਂਦਾ ਕੋਈ ਵੀ।
ਬਣ ਗਈ? ਕੀ ਹੋਇਆ? ਕੀ ਹੋਇਆ? ਕੀ ਕੀ ਹੋਇਆ?
ਮਿਰਚ ਪਾਉਣੀ ਵਿੱਚ?
ਉਹ ਵਿੱਕੀਆਂ ਬਣਾ ਲਓ।
ਥੋੜੀ।
ਮਿਰਚ ਪਾਉਣੀ ਇਹ ਚ? ਉਹ ਪਾਉਣੀ ਪਾਉਣੀ।
ਮਿਰਚ ਪਾਈ ਦੀ ਆ ਦੱਸ।
ਹਾਂ
ਮੈਂ ਕਿਹਾ ਕੀ ਪਤਾ ਨਾ ਉੱਲ ਲੱਗਾ ਗੈਸ ਚੱਲਦਾ ਹੀ ਛੱਡਿਆ।
ਓਏ।
ਹਾਂ, ਚੱਲਦਾ ਹੀ ਛੱਡਦਾ ਗੈਸ।
ਹੋਰ ਟਮਾਟਰਾਂ ਯਾਦ ਭੁੱਲ ਗਏ, ਟਮਾਟਰ ਹੁਣ ਪਾਏ ਆ ਤੇ ਲਾਲ ਮਿਰਚੀ ਪਾ ਕੇ ਆਇਆ। ਗੈਸ ਚੱਲਦਾ ਰਹਿ ਗਿਆ ਸੀ, ਅੰਦਰ ਪੁੱਛ ਕੇ ਆਇਆ ਪਹਿਲੇ ਕਿੱਦਾਂ ਕੀ ਚੱਕਰ ਆ, ਪਾ ਦੇਵਾਂ ਕਿ ਰਹਿਣ ਦਾਂ। ਤੇ ਹੁਣ ਪਾਏ ਆ ਟਮਾਟਰ ਵੀ ਵਿੱਚ।
ਤੇ ਦੇਖਦੇ ਆ ਰਿਜ਼ਲਟ ਕੀ ਆਉਂਦਾ ਹੈ, ਰਿਵਿਊ ਲਵਾਂਗੇ ਇਹਨਾਂ ਦੇ ਸਾਰਿਆਂ ਦੇ। ਤੇ ਇੱਧਰ ਆਪਾਂ ਰੱਖੀ ਹੈਗੀ ਮਕਰੋਨੀ, ਮਕਰੋਨੀ ਇੱਧਰ ਰੱਖੀ ਆਪਾਂ। ਇਹਦੇ ਵਿੱਚ ਹੁਣ ਕੱਢ ਕੇ ਮਕਰੋਨੀ ਸਾਰੀ ਵਿੱਚ ਪਾ ਦਾਂਗੇ ਉਹਦੇ। ਮੈਂ ਤੜਕਾ ਥੋੜਾ ਭੁੱਜ ਜਾਵੇ ਫਿਰ ਮੈਂ ਪਾਉਣਾ। ਲਓ ਜੀ, ਆਪਾਂ ਇਹਦੇ ਵਿੱਚ ਪਾ ਦਿੱਤੀ ਸੀਗੀ ਤੇ ਚਮਚੇ ਨਾਲ ਸਾਰੀ ਮਿਕਸ ਕਰ ਦਿੱਤੀ ਆ। ਇਹ ਮਕਰੋਨੀ ਆ ਤੇ ਥੋੜੀ ਆਪਾਂ ਗੈਸ ਥੋੜੀ ਤੇਜ਼ ਕਰ ਦਿੱਤੀ ਆ ਤੇ ਥੋੜੀ ਇਹਨੂੰ ਭਾਫ ਜੀ ਹੁਣ ਦਵਾਂਗੇ, ਸਟੀਮ ਕਰਾਂਗੇ। ਵੈਸੇ ਸਟੀਮ ਕਰਨ ਦੀ ਲੋੜ ਨਹੀਂ, ਆਪਾਂ ਉਬਾਲ ਲਈ ਸੀਗੀ ਇਹ, ਤੇ ਫਿਰ ਵੀ ਹਲਕਾ ਜਿਹਾ ਸਟੀਮ ਕਰਾਂਗੇ। ਤੇ ਇੱਕ ਵਾਰੀ ਪੁੱਛ ਲੈਨੇ ਅੰਦਰ ਲੂਣ ਮਿਰਚ ਕਿੱਦਾਂ ਦਾ ਸੀਗਾ। ਲੂਣ ਮਿਰਚ ਕਿੱਦਾਂ ਦਾ?
ਪਤਾ ਨਹੀਂ ਉਹ ਹੀ ਖਾਂਦੀ ਆ। ਇਹਨੂੰ ਪੁੱਛ ਲਓ ਲੂਣ ਵਿੱਚ ਕਿੱਦਾਂ ਆ ਆ ਆ ਆ।
ਲੂਣ ਇੱਕ ਅੱਧੀ ਖਾ ਕੇ ਦੇਖ ਲਾ,
ਪਾਪਾ ਪਾਪਾ ਨੂੰ ਵੀ
ਅੱਛਾ ਦਹੀਂ ਦਹੀਂ ਉਹ ਸਾਹ
ਇੱਕ ਖਾ ਕੇ ਦੇਖ ਲਾ,
ਦੇ।
ਤੇ ਲਗਾਈ ਜਾਂਦੀ।
ਸਹੀ ਆ।
ਵਾਹ, ਨਾ ਲੂਣ ਵਿੱਚ ਨਾ ਮਿਰਚ।
ਹੁਣ ਪਾ ਲੈਨੇ ਫਿਰ ਜ਼ਿਆਦੇ ਰੂ, ਫੇਰ ਕੀ ਹਾਲ ਆ? ਲੂਣ ਹੈ ਨਹੀਂ ਵਿੱਚ?
ਘੱਟ ਆ।
ਘੱਟ। ਲਓ ਜੀ, ਆਪਾਂ ਜਿਹੜੀ ਮਕਰੋਨੀ ਆ ਰੈਡੀ ਕਰ ਲਈ ਆ ਤੇ ਹੁਣ ਤੁਹਾਨੂੰ ਰਿਵਿਊ ਦਿੰਨੇ ਆ ਕੀ ਰਿਵਿਊ ਆ, ਤੇ ਹੁਣ ਪਾ ਕੇ ਦਿੰਨੇ ਆ। ਆ ਲੈ ਜਾ ਦਾਦੂ ਦੀ ਤੇ ਤੇਰੀ, ਜਿਹੜੀ ਜ਼ਿਆਦੇ ਵਾਲੀ ਉਹ ਦਾਦੂ ਦੀ, ਜਿਹੜੀ ਘੱਟ ਵਾਲੀ ਉਹ ਤੇਰੀ। ਇੱਦਾਂ ਚੰਗੀ ਤਰ੍ਹਾਂ ਚੱਲ ਆ ਜਾ।
ਚਮਚ।
ਚਲੋ ਚਲੋ ਚਲੋ, ਤੁਸੀਂ ਲੈ ਕੇ ਮੈਂ ਆ ਜਾਣਾ ਚਮਚੇ ਵੀ। ਚਲੋ ਲਓ ਜੀ, ਆ ਇੱਕ ਸਹਿਜ ਦੀ, ਇੱਕ ਤੁਹਾਡੀ ਆ। ਰੋਟੀ ਲਿਆ ਦਵਾਂ?
ਆ ਮੇਰੀ ਆ।
ਜੱਸੂ ਨੂੰ ਵੀ ਲਿਆਉਣੇ। ਆ ਲੈ ਨਾ ਰੋਟੀ, ਦੋ ਲੈ ਨਾ ਚਮਚੇ। ਆ ਲਓ ਚਮਚਾ, ਆ ਲਓ ਰੋਟੀ।
ਜੱਸੂ ਨੂੰ ਹੋਰ ਦੇ ਦੋ।
ਇਹ ਚੋਂ ਕੱਢੀ ਜਾਓ ਤੇ ਖਾਈ ਜਾਓ।
ਨੂੰ ਹੋਰ ਦੇ।
ਇੰਨੀ ਲੱਗ ਜੇ
ਜੱਸੂ ਨੂੰ ਵੀ ਲਿਆਉਣਾ।
ਲਿਆ ਦੋ।
ਜੱਸੂ ਨੂੰ ਬਹੁਤ ਟੇਸਟ ਲੱਗੀ, ਕਹਿੰਦੇ ਜੱਸੂ ਕਹਿੰਦਾ ਮੈਂ ਵੀ ਖਾਣੀ ਹੋਰ। ਤੇ ਆ ਹੁਣ ਜੱਸੂ ਨੂੰ ਦੇ ਦਿੰਦੇ ਆਪਾਂ ਜੀ। ਆ ਲਓ ਜੀ, ਆ ਜੱਸੂ ਦੀ ਹੋ ਗਈ ਤੇ ਬਾਕੀ ਹੋ ਗਈ ਸਾਡੀ। ਰਿਵਿਊ ਵੀ ਨਾਲ ਲੈ ਕੇ ਆਉਣਾ ਇਹਨਾਂ ਦੇ। ਆ ਲੈ ਜੱਸੂ ਦੀ, ਇੱਥੇ ਬਿਠਾ ਦੇ ਇਹਨੂੰ, ਇੱਥੇ ਬਹਿ ਜਾ ਜੱਸੂ, ਉੱਥੇ ਬਹਿ ਜਾ, ਲਿਆ ਬਿਠਾਵਾਂਗੇ। ਸਵਾਦ ਆ ਜੱਸੂ? ਸਵਾਦ ਆ? ਸਵਾਦ ਆ? ਸਵਾਦ ਆ? ਆਊ ਆਊ ਆਊ, ਗਰਮ ਆ? ਸਹੀ ਹੈ ਲੂਣ ਮਿਰਚ? ਸਵਾਦ ਬਣੀ? ਵਧੀਆ ਬਣੀ। ਚਲੋ ਜੀ, ਸਹਿਜੂ ਤੋਂ ਜਾਂਦੇ ਹੁਣ। ਸਹਿਜੂ ਬਣ ਕੇ ਘੁੰਮੀ ਜਾਂਦੀ ਆ। ਲਓ ਜੀ, ਇਹ ਹੁਣ ਸਾਡੀ ਆ ਤੇ ਆਪਾਂ ਖਾਣੇ ਬਾਅਦ ਚੋਂ ਇਕੱਠੇ। ਢੱਕ ਦੇਵਾਂ ਇਹਨੂੰ ਲਗਾਏ ਨਾਲ, ਪਲੇਟ 'ਤੇ ਰੱਖ ਇਹਨੂੰ।
ਢੱਕ ਦਵਾਂ ਇਹਨੂੰ, ਢੱਕ ਦਿੱਤੀ ਹੈ ਜੀ ਆਪਾਂ। ਲਓ ਜੀ, ਇੱਧਰ ਆਪਾਂ ਬਣਾ ਕੇ ਮਕਰੋਨੀ ਜਿਹੜੀ ਲੈ ਆਂਦੀ ਆ, ਤੇ ਇਹਨਾਂ ਦੀ ਮਹਿੰਦੀ ਵੀ ਲੱਥ ਚੁੱਕੀ ਆ ਤੇ ਰੋਟੀ ਖਾਣ ਪਏ ਆ। ਨਹੀਂ ਲੱਥਦੀ ਤਾਂ ਖਿਲਾਉਣੀ ਪੈਣੀ ਸੀਗੀ, ਤਾਂ ਉਹਨੇ ਲਾਹ ਲੂ ਲਈ ਆ ਇਦਾਂ ਹੀ। ਤੇ ਜੱਸੂ ਇਧਰ ਪੰਗੇ ਲੈ ਰਿਹਾ ਆ, ਕਹਿੰਦੇ ਨਹੀਂ ਖਾਣ ਦੇਣੀ ਆ। ਵਿਊ ਆਪਾਂ ਲੈਣ ਗਏ ਆ ਜੀ, ਕਿੱਦਾਂ ਦੀ ਬਣੀ ਮੈਗੀ? ਅੱਛਾ,
ਗੱਲਬਾਤ।
ਮਕਰੋਨੀ। ਤੇ ਇਹਦਾ ਬਣਾਉਣ ਦਾ ਤਰੀਕਾ ਤੁਹਾਨੂੰ ਦੱਸਿਆ ਹੀ ਹੈ ਸਾਰਾ ਕੁਝ। ਇਹਨੂੰ ਤੁਸੀਂ ਕਰ ਲੈਣਾ ਹੈਗਾ, ਜਿਹੜੇ ਇਹਨੂੰ ਪਾਣੀ 'ਚ ਉਹ ਉਬਾਲਣਾ ਹੈਗਾ ਵੀ ਥੋੜ੍ਹਾ ਜਿਹਾ ਤੇਲ ਪਾ ਲਿਓ। ਤੇਲ ਪਾਉਣ ਦੇ ਨਾਲ ਇਹ ਚਿੰਬੜਦੀ ਨਹੀਂ ਹੈਗੀ ਤੇ ਗੋਹਾ ਜਿਹਾ ਨਹੀਂ ਬਣਦੀ, ਜਿੱਦਾਂ ਇਕੱਠੀ ਜਿਹੀ ਨਹੀਂ ਹੁੰਦੀ, ਇਕੱਲਾ ਇਕੱਲਾ ਪੀਸ ਰਹਿੰਦਾ ਇਹਦਾ। ਤੁਸੀਂ ਇੱਦਾਂ ਘਰ ਦੇ ਵਿੱਚ ਬਣਾ ਸਕਦੇ ਹੋ। ਤੇ ਅਸੀਂ ਹੁਣ ਖਾਣ ਲੱਗੇ ਜੀ ਰੋਟੀ। ਤੇ ਚਲੋ ਠੀਕ ਆ ਜੀ, ਇੱਥੇ ਹੀ ਆਪਾਂ ਕਰਦੇ ਹਾਂ ਸਮਾਪਤੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਦੇਵੇ, ਤਰੱਕੀਆਂ ਦੇਵੇ ਤੇ ਬਾਏ।